ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ Jass Brar Boutique ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਪਸ਼ਮੀਨੇ ਦਾ ਗਰਮ ਸੂਟ ਆ ਜੀ। ਬਹੁਤ ਸੋਹਣਾ ਫੈਬਰਿਕ ਆ, ਦੇਖੋ ਮੈਂ ਨੇੜੇ ਕਰਕੇ ਦਿਖਾਉਂਦੀ ਹਾਂ ਤੁਹਾਨੂੰ, ਇਸ ਤਰ੍ਹਾਂ ਦਾ ਇਹ। ਠੀਕ ਹੈ ਜੀ, ਬ੍ਰਾਂਡ ਦਾ ਕੱਪੜਾ ਗਾ ਪੂਰਾ ਵਧੀਆ। ਤੇ ਇਹਦੀ ਅੱਜ ਕਟਾਈ ਦੱਸਣ ਲੱਗੇ ਹਾਂ ਤੁਹਾਨੂੰ। ਇਹਨਾਂ ਸੂਟਾਂ ਦੇ ਵਿੱਚ ਕਟਾਈ ਕਰਨ ਵੇਲੇ ਕਿਹੜੀਆਂ-ਕਿਹੜੀਆਂ ਸਮੱਸਿਆ ਆਉਂਦੀਆਂ, ਉਹਨਾਂ ਦਾ ਹੱਲ ਦੱਸਦੇ ਹਾਂ ਆਪਾਂ ਤੁਹਾਨੂੰ ਵੀ ਸੂਟ ਦਾ ਘੇਰੇ ਵਿੱਚ ਕਿਸ ਤਰ੍ਹਾਂ ਕੱਪੜਾ ਵੱਧ ਕੱਟਿਆ ਜਾਂਦਾ, ਕਿਸ ਤਰ੍ਹਾਂ ਘੱਟ ਕੱਟਿਆ ਜਾਂਦਾ, ਜਾਂ ਬਾਜੂ ਦੀ ਕਟਾਈ ਦਾ ਕੱਪੜਾ ਕਿੱਧਰੋਂ ਸੈਟਿੰਗ ਨਾਲ ਉਤਰੂਗਾ, ਕਾਟਾਂ ਦਾ ਵੀ ਦੱਸ ਦੇਵਾਂਗੇ। ਠੀਕ ਹੈ ਜੀ, ਇਸ ਸੂਟ ਦੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਪਸ਼ਮੀਨੇ ਦੇ ਗਰਮ ਸੂਟ ਬਾਰੇ ਤੁਸੀਂ ਦੇਖ ਲਓ। ਇਹਦੇ ਨਾਲ ਇਸ ਤਰ੍ਹਾਂ ਦਾ ਇਹ ਜੈਂਪਰ ਆ ਤੇ ਪਲੇਨ ਇਹਨਾਂ ਦੇ ਨਾਲ ਨਾ ਬਾਟਮ ਆ ਪਸੀਨੇ ਦੀ, ਪਸ਼ਮੀਨੇ ਦੀ ਮੈਚਿੰਗ ਸੂਟ ਆ ਇਹ। ਇਸ ਤਰ੍ਹਾਂ ਆਹ ਵਾਲਾ ਕਲਰ ਹੈ ਇਹਨਾਂ ਦੀ ਬਾਟਮ ਦਾ। ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਡਾਰਕ ਆਉਂਦਾ ਗਾ, ਇਹ ਥੋੜ੍ਹਾ ਜਿਹਾ ਲਾਈਟ ਆਉਂਦਾ। ਇਸ ਤਰ੍ਹਾਂ ਦਾ ਇਹਨਾਂ ਦੀ ਇਸ ਚੀਜ਼ ਦੇ ਨਾਲ ਮੈਚ ਆ ਇਹ। ਇਹ ਵਾਲੀ ਬਾਟਮ ਹੈ, ਇਹ ਵਾਲੀ ਸ਼ਰਟ ਆ। ਸ਼ਰਟ ਦੀ ਕਟਾਈ ਦੱਸਦੀ ਆ ਤੁਹਾਨੂੰ ਕਿਸ ਤਰ੍ਹਾਂ ਇਹਨਾਂ ਸੂਟਾਂ ਦੇ ਵਿੱਚ ਕੀ ਸਮੱਸਿਆ ਆਉਂਦੀ ਹੁੰਦੀ ਆ ਤੇ ਉਹਦਾ ਹੱਲ ਕਿਸ ਤਰ੍ਹਾਂ ਕੀਤਾ ਜਾਂਦਾ। ਦੇਖੋ ਜੀ, ਸਭ ਤੋਂ ਪਹਿਲਾਂ ਇਹਨੂੰ ਇਸ ਤਰ੍ਹਾਂ ਆਪਾਂ ਖੋਲ੍ਹ ਲੈਂਦੇ ਹਾਂ, ਚਰਖੀ ਵਗੈਰਾ ਚੈੱਕ ਕਰ ਲਿਆ ਕਰੋ। ਉਹ ਮੈਂ ਚੈੱਕ ਕਰ ਲਈ, ਓਕੇ ਆ, ਹਨਾ। ਇਹ ਸੂਟ ਇਸ ਤਰ੍ਹਾਂ ਚੌੜੇ ਪਣੇ ਦੇ ਵਿੱਚ ਆ। ਇਹਦਾ ਜਿਹੜਾ ਪਣਾ ਗਾ ਦੇਖੋ ਜੀ, ਇੰਨਾ ਚੌੜਾ, ਇੰਨਾ ਚੌੜਾ ਇਹ ਪਣਾ ਗਾ ਇਸ ਤਰ੍ਹਾਂ। ਠੀਕ ਹੈ, ਇਹਦੇ ਵਿੱਚ ਕੀ ਆ, ਇਸ ਤਰ੍ਹਾਂ ਤਾਂ ਆਪਣੀ ਸ਼ਰਟ ਆ, ਜਿਹੜੀ ਸ਼ਰਟ ਇਹਨਾਂ ਦੀ ਹੈਗੀ ਆ 43 ਇੰਚ, 46 ਇੰਚ ਆਪਾਂ ਨੂੰ ਕੱਪੜਾ ਚਾਹੀਦਾ। ਇਹ ਮੈਂ ਤੁਹਾਨੂੰ ਫੋਲਡਿੰਗ ਕਰਕੇ ਦਿਖਾਉਣੀ ਹੈ ਕੱਪੜਾ ਕਿੰਨਾ ਗਾ। ਠੀਕ ਹੈ ਜੀ, ਆਹ ਦੇਖੋ, ਇਹਨੂੰ ਆਪਾਂ ਇਸ ਤਰ੍ਹਾਂ ਹੀ ਵਿਛਾ ਲਿਆ, ਜਿਸ ਤਰ੍ਹਾਂ ਕੱਪੜਾ ਉਸੇ ਤਰ੍ਹਾਂ ਉਹਦੀ ਡਬਲ ਲਹਿਰ ਕਰ ਲਈ ਤੇ ਡਬਲ ਤਹਿ ਕਰਕੇ ਉਹਦੀ ਆਪਾਂ ਉਹਨੂੰ ਤੁਹਾਨੂੰ ਮੈਂ ਨਾਪ ਕੇ ਦਿਖਾਉਣੀ ਆ ਕਿੰਨਾ ਇਹ ਕੱਪੜਾ ਗਾ ਤੇ ਕੀ ਹੈਗਾ। ਠੀਕ ਹੈ ਜੀ, ਇਹ ਕੱਪੜਾ ਹੈਗਾ ਆਪਣੇ ਕੋਲੇ, ਇੱਥੋਂ ਇੰਚੀ ਟੇਪ ਰੱਖ ਲਿਆ ਦੇਖੋ। ਠੀਕ ਹੈ ਜੀ, ਇੱਥੋਂ ਇੰਚੀ ਟੇਪ ਰੱਖਿਆ ਵਾ ਦੇਖੋ, ਇੱਥੇ ਆਪਣੇ ਕੋਲੇ 1 ਪੁਆਇੰਟ ਘੱਟ 50 ਇੰਚ ਹੈਗਾ ਗਾ। ਠੀਕ ਹੈ ਜੀ, 50 ਇੰਚ ਆਪਣੇ ਕੋਲੇ ਕੱਪੜਾ ਹੈਗਾ ਤੇ ਆਪਾਂ ਨੂੰ ਇੱਥੇ ਚਾਹੀਦਾ 43 ਇੰਚ ਕੱਪੜੇ ਦੀ ਲੈਂਥ ਚਾਹੀਦੀ ਆ, 44 ਇੰਚ 48 ਦੀ ਆਪਾਂ ਕਟਾਈ ਕਰਾਂਗੇ। ਆ ਜਿਹੜਾ ਮਾੜਾ ਮੋਟਾ ਛਾਂਟੀ ਦੇ ਵਿੱਚ ਉਹ ਕੱਪੜਾ ਕਰ ਦੇਵਾਂਗੇ ਆਪਾਂ। ਠੀਕ ਹੈ ਜੀ, ਹੁਣ ਜਿਹੜਾ ਇਹਨਾਂ ਦੀ ਕਟਾਈ ਘੇਰ ਕੱਟਿਆ ਜਾਣਾ, ਦੇਖੋ ਇਸ ਤਰ੍ਹਾਂ ਜੇ ਤੁਸੀਂ ਕਹਿੰਦੇ ਚੌੜਾ ਪਣਾਗਾ, ਇਸ ਲੋਟ ਵੀ ਆਪਾਂ ਘੇਰ ਉਤਾਰ ਸਕਦੇ ਹਾਂ। ਇਸ ਲੋਟ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਇਹਦਾ ਘੇਰ ਕਿੰਨਾ ਆਉਂਦਾ। ਠੀਕ ਹੈ ਜੀ, ਇਹ ਪਰ ਘੇਰ ਆਪਣੇ ਪੂਰਾ ਨਹੀਂ ਆਉਣਾ ਕਿਉਂਕਿ ਆਪਾਂ ਇਹਨਾਂ ਦੇ ਜਿਹੜੀ ਪਾਈਪਿੰਗ ਲਾਉਣੀ ਆ ਨਾ ਤੇ ਉਹ ਦੂਸਰੀ ਪਾਈਪਿੰਗ ਲਗਾਉਣੀ ਆ ਤੇ ਉਹਦਾ ਕਰਕੇ ਆਪਾਂ ਨੂੰ 4 ਇੰਚ ਐਕਸਟਰਾ ਚਾਹੀਦਾ। 20 ਇੰਚ ਭੈਣ ਦੇ ਘੇਰ ਆ ਇਸ ਦੇ ਤੇ ਆਪਾਂ ਨੂੰ ਘੱਟੋ ਘੱਟ ਇਹ ਚਾਹੀਦਾ 24 ਇੰਚ ਕੱਪੜਾ। ਹੁਣ ਇਹ 24 ਇੰਚ ਦੇਖ ਲੈਂਦੇ ਆਪਾਂ, ਜੇ ਤਾਂ 24 ਇੰਚ ਹੋਇਆ ਤਾਂ ਆਪਾਂ ਇਸ ਲੋਟ ਕਟਾਈ ਕਰ ਦੇਵਾਂਗੇ, 24 ਇੰਚ ਨਾ ਹੋਇਆ ਤਾਂ ਆਪਾਂ ਦੂਸਰੇ ਲੋਟ ਹੀ ਕਟਾਈ ਕਰਨਾ ਪੈਣਾ। ਠੀਕ ਹੈ ਜੀ, 24 ਇੰਚ ਆਪਣੇ ਕੋਲੇ ਹੈਗਾ ਇਹ ਤੇ ਆਪਾਂ ਇਹਦੀ ਇਸ ਲੋਟ ਹੀ ਕਟਾਈ ਕਰ ਦੇਵਾਂਗੇ। ਘੇਰ ਲੋਟ ਡਬਲ ਫੋਲਡਿੰਗ ਕਰਨ ਦੀ ਜ਼ਰੂਰਤ ਨਹੀਂ ਪੈਣੀ, ਉਸੇ ਲੋਟ ਘੇਰ ਲੋਟ ਉਲਟਾ ਲਿਆ ਤੇ ਉਸੇ ਲੋਟ ਆਪਾਂ ਇਹਦੀ ਕੱਪੜਾ ਉਤਾਰ ਲੈਂਦੇ ਹਾਂ। ਠੀਕ ਹੈ ਜੀ, ਆਪਾਂ ਕੱਪੜੇ ਨੂੰ ਖੋਲ੍ਹ ਲਓ ਚੰਗੀ ਤਰ੍ਹਾਂ ਇਸ ਤਰ੍ਹਾਂ।
ਹਾਂਜੀ, ਹੁਣ ਆਪਣੇ ਕੋਲੇ 24 ਇੰਚ ਵੀਰੇ ਉਸੇ ਲੋਟ ਆਪਾਂ ਘੇਰ ਲੋਟ ਹੀ ਕੱਪੜਾ ਉਤਾਰ ਲਵਾਂਗੇ, ਡਬਲ ਫੋਲਡਿੰਗ ਕਰਨ ਦੀ ਜ਼ਰੂਰਤ ਨਹੀਂ, ਘੇਰ ਲੋਟੇ ਕੱਪੜਾ ਹੋ ਗਿਆ ਹਨਾ। ਹੁਣ ਆਪਾਂ ਇਹਦੀ ਲੈਂਥ ਉਤਾਰਨੀ ਆ, ਘੇਰ ਆਪਣਾ ਪੂਰਾ ਪੂਰਾ ਆ ਰਿਹਾ 24 ਇੰਚ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਫੋਲਡਿੰਗ ਕਰਾਂਗੇ, ਠੀਕ ਹੈ ਜੀ, ਇਸ ਤਰ੍ਹਾਂ। ਫਿਰ ਸੌਖੀ ਜਿਹੜੀ ਕਟਾਈ, ਥੋੜ੍ਹੇ ਜਿਹੇ 'ਚ ਕਟਿੰਗ ਟੇਬਲ 'ਤੇ ਸੈਟਿੰਗ ਨਹੀਂ ਹੁੰਦੀ ਉਵੇਂ, ਘੇਰ ਥੋੜ੍ਹਾ ਜਿਹਾ ਨੀਚੇ ਨੂੰ ਜਾ ਰਿਹਾ ਹੈ ਨਾ ਕੱਪੜਾ। ਇਸ ਤਰ੍ਹਾਂ ਮੈਂ ਚਾਰ ਫੋਲਡਿੰਗ ਕਰ ਲਈਆਂ ਇਹਦੀਆਂ, ਜਿਵੇਂ ਆਪਾਂ ਕਾਂਟਾ ਪਾਉਣ ਵੇਲੇ ਕੱਪੜਾ ਵਿਛਾਉਂਦੇ ਹੁੰਦੇ ਹਾਂ, ਬਸ ਇਹਨੂੰ ਸਿੰਗਲ ਸਿੰਗਲ ਕਰ ਲਵਾਂਗੇ ਫਿਰ ਆਪਾਂ, ਠੀਕ ਹੈ ਜੀ। ਇਸ ਤਰ੍ਹਾਂ ਵਿਛਾ ਲਵਾਂਗੇ ਚੰਗੀ ਤਰ੍ਹਾਂ। ਆਹ ਲਓ ਜੀ, ਅਤੇ ਜਦੋਂ ਇਹਦਾ ਵਿਛਾਉਣਾ ਗਾ ਕੱਪੜਾ, ਹੱਥ ਮਾਰ ਕੇ ਇਸ ਤਰ੍ਹਾਂ ਇੱਕ ਸਾਰ ਜ਼ਰੂਰ ਕਰਨਾ, ਠੀਕ ਹੈ, ਘੱਟ ਵੱਧ ਨਾ ਹੋਵੇ ਕਿਤੋਂ ਵੀ, ਇਸ ਤਰ੍ਹਾਂ। ਅਤੇ ਹੁਣ ਜਿਹੜੇ ਇਹਦੇ ਵਿੱਚ ਪ੍ਰੋਪਰ ਆਪਾਂ ਜਿਹੜਾ ਕੱਪੜਾ ਨਾ ਵਿੱਚੋਂ ਜਿਵੇਂ ਤੋਂ ਛੋਟਾ ਜਿਹਾ ਮੈਚਿੰਗ ਸੂਟ ਕਿਸੇ ਦਾ ਨਾਲ ਬਣਾਉਣਾ ਹੋਵੇ, ਉਹਦਾ ਕੱਪੜਾ ਵੀ ਨਿਕਲਿਆ ਹੋਊ, ਕਿਉਂਕਿ ਇਹ ਕੱਪੜਾ ਚੌੜੇ ਪਣੇ ਦੇ ਵਿੱਚ ਘੇਰ ਲੋਟ ਹੀ, ਵਾਰ ਲੋਟ ਹੀ ਸੂਟ ਬਣ ਕੇ ਰੈਡੀ ਹੋ ਜਾਣਾ। ਇਹਦੇ ਵਿੱਚੋਂ ਬਾਜੂ ਵੀ ਇਹਨਾਂ ਦੀ ਆਪਾਂ ਤੁਹਾਨੂੰ ਮੈਂ ਕਟਿੰਗ ਦੱਸ ਦੂੰਗੀ, ਜੇ ਵੀਡੀਓ ਜ਼ਿਆਦਾ ਲੰਬੀ ਨਾ ਹੋਈ ਤਾਂ, ਨਹੀਂ ਫਿਰ ਹੋਰ ਵੀਡੀਓ ਤੁਹਾਨੂੰ ਦੇ ਦੇਵਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਕਟਾਈ ਕਰ ਲੈਣੀ ਆ। ਬਾਅਦ 'ਚ ਇਹਦਾ ਜਿਹੜਾ ਆਹ ਵਾਲਾ ਪ੍ਰਿੰਟ ਆ, ਨੇੜੇ ਕਰੋ, ਆਹ ਵਾਲਾ ਜਿਹੜਾ ਪ੍ਰਿੰਟ ਆ ਦੋਨੇ ਸ਼ਰਟਾਂ ਦਾ ਇੱਕ ਸਾਈਡ ਨੂੰ ਆਹ ਪੱਤੀ ਜਾਣੀ ਚਾਹੀਦੀ ਆ, ਠੀਕ ਹੈ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਿਓ। ਜਦੋਂ ਆਪਾਂ ਘੇਰ ਦੀ ਲੈਂਥ ਉਤਾਰ ਲਈ, ਘੇਰ ਤੁਹਾਨੂੰ ਮੈਂ ਦੱਸ ਦਿੱਤਾ, ਉਦੋਂ ਮੈਂ ਤੁਹਾਨੂੰ ਇਹ ਚੀਜ਼ ਵੀ ਚੈੱਕ ਕਰਵਾਉਂਗੀ। ਅੱਜ ਇਹ ਚੀਜ਼ ਹੀ ਦੱਸਣੀ ਆਪਾਂ। ਹਾਂਜੀ, ਹੁਣ ਆਪਾਂ ਇੱਧਰ ਲਾ ਲਿਆ ਐਂਚੀ ਟੇਪ ਆ ਦੇਖੋ ਇੱਥੋਂ ਲਾਇਆ, 43 ਇੰਚ ਭੈਣ ਦੇ ਲੈਂਥ ਤਿਆਰ ਆ। 46 ਇੰਚ ਦੀ ਕਟਾਈ ਦੀ 47 ਇੰਚ ਕਟਿੰਗ ਕਰੀ ਜਾਊਗੀ। ਕਿਉਂ ਕਰੀ ਜਾਊਗੀ? ਕਿਉਂਕਿ ਆਪਾਂ ਬੈਕ ਦੇ ਵਿੱਚ ਜਿਹੜਾ ਕੱਪੜਾ ਪਾਉਂਦੇ ਹੁੰਦੇ ਆ, 1 ਇੰਚ ਆਪਾਂ ਵੱਡਾ ਪਾਉਂਦੇ ਹੁੰਦੇ ਆ, ਹਨਾ, ਉਹਦਾ ਕਰਕੇ ਆਪਾਂ ਇੱਥੇ 47 ਇੰਚ ਦੀ ਕਟਾਈ ਕਰਾਂਗੇ। ਆਹ ਇੰਚ ਮਾਰਕਿੰਗ ਨਾਲ ਹੀ ਮੈਚ ਹੋਊਗੀ, ਉਲਟ ਸਾਈਡ ਤੇ ਮਾਰਕਿੰਗ ਦਿਖੂਗੀ, ਠੀਕ ਹੈ। ਫਿਰ ਆਪਾਂ ਲੈਂਥ ਉਤਾਰ ਲੈਂਦੇ ਹਾਂ। ਆ ਲਓ ਜੀ, ਇਸ ਤਰ੍ਹਾਂ 47 ਇੰਚ, ਠੀਕ ਹੈ ਜੀ। 43 ਇੰਚ ਉਹਨਾਂ ਦੀ ਲੈਂਥ ਤਿਆਰ ਆ, 47 ਦੀ ਕਟਾਈ ਕਰ ਲੈਂਦੇ ਆ। ਕੇਰਾਂ ਕੱਪੜਾ ਉਤਾਰ ਲੈਂਦੇ ਹਾਂ। ਇੱਧਰਲੀ ਸਾਈਡ ਤੋਂ ਆਓ, ਇੱਧਰਲੀ ਸਾਈਡ ਤੋਂ ਆਹ ਵਾਲਾ ਜਿਹੜਾ ਕੱਪੜਾ ਨਾ ਇੱਕ ਸਾਰ ਹੋਣਾ ਚਾਹੀਦਾ ਇਹ ਕੱਪੜਾ, ਇਹ ਨਾ ਹੋਵੇ ਤੁਹਾਡਾ ਕੱਪੜਾ ਇੱਥੋਂ ਵੱਧ ਘੱਟ ਹੋਵੇ, ਠੀਕ ਹੈ। ਇਸ ਚੀਜ਼ ਦਾ ਤੁਸੀਂ ਵੀ ਧਿਆਨ ਰੱਖਿਓ ਤੇ ਆਪਾਂ ਵੀ ਰੱਖਾਂਗੇ। ਬਾਅਦ 'ਚ ਮੈਂ ਤੁਹਾਨੂੰ ਇਹਦਾ ਪ੍ਰਿੰਟ ਆਹ ਚੀਜ਼ ਬਣੀਆਂ ਹੋਈਆਂ ਇਹਦੇ ਵਿੱਚ, ਇਹਦਾ ਤੁਹਾਨੂੰ ਦੱਸਦੀ ਆ ਵੀ ਦੋਨਾਂ ਪੱਲਿਆਂ ਦੀਆਂ ਕਿੱਧਰ ਨੂੰ ਇੱਕੋ ਪਾਸੇ ਨੂੰ ਹੀ ਜਾਣਾ ਚਾਹੀਦਾ, ਠੀਕ ਹੈ। ਇਹ ਨਾ ਹੋਵੇ ਵੀ ਇੱਕ ਪੱਲੇ ਦਾ ਇੱਕ ਪਾਸੇ ਨੂੰ ਜਾਂਦਾ ਹੋਵੇ, ਇੱਕ ਪੱਲੇ ਦਾ ਇੱਕ ਪਾਸੇ ਨੂੰ ਜਾਂਦਾ ਹੋਵੇ। ਇਹ ਚੀਜ਼ ਦਾ ਤੁਸੀਂ ਰੱਖਿਓ ਧਿਆਨ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਹੁਣ ਟੇਬਲ ਦੇ ਉੱਪਰ ਰੱਖ ਕੇ ਹੀ ਇਹਦੀ ਘੇਰ ਤੇ ਲੈਂਥ ਉਤਾਰ ਲਈ, ਦੇਖੋ, ਠੀਕ ਹੈ। ਲੈਂਥ ਤੇ ਘੇਰ ਉਤਾਰ ਕੇ 2.5 ਮੀਟਰ ਸ਼ਰਟ ਦਾ ਕੱਪੜਾ ਸੀ, ਉਹਦੇ ਵਿੱਚੋਂ ਆਹ ਕੱਪੜਾ ਆਪਣੇ ਕੋਲੇ ਐਕਸਟਰਾ ਆ ਰਿਹਾ। ਹੁਣ ਭੈਣ ਦੇ ਇਹਦੇ ਤੇ ਬਾਜੂ ਉਤਾਰਨੀ ਆ, ਬਾਜੂ ਉਤਾਰ ਕੇ ਦੂਸਰਾ ਐਕਸਟਰਾ ਕੱਪੜਾ ਉਹ ਹੋਊਗਾ, ਠੀਕ ਹੈ ਜੀ। ਇਸ ਤਰ੍ਹਾਂ ਉਤਾਰ ਦਿੱਤਾ। ਹੁਣ ਆਪਾਂ ਜਿਹੜਾ ਪੱਲੇ ਆ ਇੱਥੋਂ ਅਲੱਗ-ਅਲੱਗ ਕਰ ਲਵਾਂਗੇ, ਠੀਕ ਹੈ ਜੀ। ਆਹ ਵਾਲੇ ਪੱਲੇ ਦੋਨੇ ਅਲੱਗ-ਅਲੱਗ ਕਰ ਲਵਾਂਗੇ, ਇਹ ਵੀ ਤੁਹਾਨੂੰ ਮੈਂ ਸਮਝਾ ਦਿੰਦੀ ਹਾਂ। ਦੇਖੋ, ਇਹ ਚੀਜ਼ ਹੀ ਅੱਜ ਆਪਾਂ ਸਮਝਾਉਣੀ ਸੀ ਵੀ ਇਸ ਤਰ੍ਹਾਂ ਦੇ ਜਿਹੜੇ ਪਸ਼ਮੀਨੇ ਦੇ ਗਰਮ ਸੂਟ ਵਧੀਆ ਚ ਆ ਰਹੇ ਆ ਨਾ, ਉਹਨਾਂ 'ਚ ਇਸ ਤਰ੍ਹਾਂ ਡਿਜ਼ਾਈਨ ਦਾ ਧਿਆਨ ਰੱਖਣਾ ਪੈਂਦਾ। ਦੇਖੋ, ਨੇੜੇ ਕਰਿਓ ਕੈਮਰਾ, ਆਹ ਦੇਖੋ, ਇਸ ਤਰ੍ਹਾਂ ਇਹ ਬਣਿਆ ਹੋਇਆ ਡਿਜ਼ਾਈਨ। ਤੇ ਦੂਸਰੇ ਜੇ ਇੱਕ ਪੱਲੇ ਦਾ ਵੀ ਨਾ, ਦੇਖੋ ਇੱਥੇ ਜਦੋਂ ਆ ਘੇਰ ਬਣ ਗਿਆ, ਘੇਰ ਬਣ ਕੇ ਆ ਦੋ ਇਸ ਤਰ੍ਹਾਂ ਦੇ ਡਿਜ਼ਾਈਨ ਬਣਨਾ, ਆ ਪੱਤੀਆਂ ਜਿਹੀਆਂ ਬਣੀਆਂ ਹੋਈਆਂ, ਤਾਂ ਇਹ ਬੈਕ ਦੇ ਪੱਲੇ ਤੇ ਵੀ ਇਹਨਾਂ ਦੇ ਮੂੰਹ ਇਸ ਤਰ੍ਹਾਂ ਨਹੀਂ ਹੋਣੇ ਚਾਹੀਦੇ ਆ। ਇਹ ਨਾ ਹੋਵੇ ਵੀ ਬੈਕ ਦੇ ਪੱਲੇ ਤੇ ਇਸ ਤਰ੍ਹਾਂ ਹੋਣ, ਵੀ ਆਹ ਚੀਜ਼ ਉੱਪਰ ਹੋਵੇ ਤੇ ਆਹ ਚੀਜ਼ ਨੀਚੇ ਹੋਵੇ। ਜੇ ਫਰੰਟ ਤੇ ਆਹ ਚੀਜ਼ ਉੱਪਰ ਆ ਤਾਂ ਬੈਕ ਦੇ ਵੀ ਇਹ ਉੱਪਰ ਹੀ ਹੋਣੀ ਚਾਹੀਦੀ ਆ। ਦੇਖੋ ਹੁਣ ਇਸ ਤਰ੍ਹਾਂ ਜਾ ਵੜਿਆ, ਇੱਕ ਪੱਲਾ ਹੋ ਗਿਆ। ਆਹ ਦੂਸਰਾ ਪੱਲਾ ਦੇਖੋ, ਇਹਦੇ ਵੀ ਇਸ ਤਰ੍ਹਾਂ ਆ ਰਿਹਾ। ਦੇਖੋ, ਆ ਲਓ ਜੀ, ਉਸੇ ਤਰ੍ਹਾਂ ਹੀ ਬੈਕ ਦੇ ਪੱਲੇ ਤੇ ਆਊਗਾ, ਉਲਟਾ ਪਲਟਾ ਕੇ ਪੱਲਾ ਧਰਿਆ ਜਾਊਗਾ। ਦੇਖੋ ਆ ਜਾ ਰਹੇ ਨਾ ਉਸ ਤਰ੍ਹਾਂ, ਇੱਧਰ ਵੀ ਗਲਾਈ 'ਚ ਇਸ ਤਰ੍ਹਾਂ ਬਣ ਰਿਹਾ ਤੇ ਆਹ ਜਿਹੜਾ ਫਲਾਵਰਸ ਬਣਿਆ ਹੋਇਆ ਇਸ ਤਰ੍ਹਾਂ ਹੀ ਬਣਿਆ ਹੋਇਆ। ਉਸ ਤਰ੍ਹਾਂ ਬਣਾ ਕੇ ਇਸ ਚੀਜ਼ ਦਾ, ਇਹ ਜਿਹੜੇ ਪਸ਼ਮੀਨੇ ਦੇ ਗਰਮ ਸੂਟ ਆ, ਇਹਦੇ ਵਿੱਚ ਇਸ ਤਰ੍ਹਾਂ ਦੀਆਂ ਸਮੱਸਿਆ ਆਉਂਦੀਆਂ ਵੀ ਜਿਹੜਾ ਡਿਜ਼ਾਈਨ ਤੇ ਪ੍ਰਿੰਟ ਬਣਿਆ ਵਾ ਉਹਦਾ ਥੋੜ੍ਹਾ ਜਿਹਾ ਧਿਆਨ ਰੱਖ ਕੇ ਕਟਾਈ ਕੀਤੀ ਜਾਣੀ ਹੈ। ਧਿਆਨ ਉਹਨੂੰ ਪਤਾ ਲੱਗਦਾ ਜੋ ਉਹਨਾਂ ਦਾ ਨਿੱਤ ਦਾ ਕੰਮ, ਠੀਕ ਹੈ ਜੀ, ਨਿੱਤ ਦਾ ਕੰਮ। ਜੇ ਆਪਾਂ ਤੇਜ਼ੀ ਦੇ ਵਿੱਚ ਸੂਟ ਇਸ ਤਰ੍ਹਾਂ ਕਟਿੰਗ ਕਰ ਦਿੱਤਾ, ਇੱਕ ਪਾਸੇ ਤਾਂ ਸ਼ਰਟ ਦੇ ਫਲਾਵਰ ਸਹੀ ਆਉਣਗੇ, ਦੂਸਰੇ ਪਾਸੇ ਸ਼ਰਟ ਦੇ ਬੈਕ ਤੇ ਫਲਾਵਰ ਆ ਜਿਹੜੇ ਉਹ ਉਲਟ ਆਉਣਗੇ, ਉਹ ਆਊਟ ਲੱਗਣਗੇ। ਨਿਰਖੀ ਬੰਦੇ ਨੂੰ ਪਤਾ ਲੱਗੂਗਾ ਉਸ ਚੀਜ਼ ਦਾ। ਇਸ ਚੀਜ਼ ਤੇ ਦੇਖੋ, ਸੂਟ ਤਾਂ ਇਸ ਤਰ੍ਹਾਂ ਲੱਗਦਾ ਵੀ ਕੋਈ ਇਹਦੇ 'ਚ ਫਲਾਵਰ ਦੀ ਕੋਈ ਉਹ ਨਹੀਂ ਹੈ ਨਾ। ਇੱਕ ਇੱਧਰਲਾ ਪਾਸਾ ਹੋ ਗਿਆ, ਆਹ ਦੂਸਰਾ ਪਾਸਾ ਵੀ ਦੇਖ ਲਓ ਵੀ ਫਲਾਵਰ ਦਾ ਕੋਈ ਚੱਕਰ ਨਹੀਂ, ਕੁਛ ਨਹੀਂ, ਪਰ ਇਹਨੂੰ ਸਮਝੇ ਤੋਂ, ਨਿਰਖੇ ਤੋਂ ਪਤਾ ਲੱਗਦਾ ਵੀ ਇਹਦੇ ਵਿੱਚ ਪ੍ਰਿੰਟ ਬਣਿਆ ਹੋਇਆ, ਉਹ ਪ੍ਰਿੰਟ ਦੇ ਹਿਸਾਬ ਨਾਲ ਕਟਾਈ ਕਰਨੀ ਹੈ। ਤੁਸੀਂ ਵੀ ਇਹ ਜਿਹੜੇ ਗਰਮ ਪਸ਼ਮੀਨੇ ਦੇ ਮਹਿੰਗੇ ਦੇ ਵਿੱਚ ਬ੍ਰਾਂਡ ਦੇ ਵਿੱਚ ਕੱਪੜਾ ਆਉਂਦਾ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦਾ ਧਿਆਨ ਰੱਖ ਕੇ ਸੂਟ ਦੀ ਕਟਾਈ ਕਰਿਆ ਕਰੋ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹੀ ਸਮਝਾਉਣਾ ਸੀ ਵੀ ਇਸ ਤਰ੍ਹਾਂ ਦੀਆਂ ਸਮੱਸਿਆ ਆਉਂਦੀਆਂ ਜਿਨ੍ਹਾਂ ਨੂੰ ਆਪਾਂ ਹੱਲ ਕਰ ਸਕਦੇ ਹਾਂ। ਥੋੜ੍ਹੀ ਜਿਹੀ ਆਪਾਂ ਧਿਆਨ ਦੇ ਕੇ ਕਟਿੰਗ ਕਰ ਦੇਵਾਂਗੇ ਤਾਂ ਨਾ ਸੂਟ ਪ੍ਰੋਪਰ ਵਧੀਆ ਕਟਿੰਗ ਕਰਕੇ ਰੈਡੀ ਹੋ ਜਾਊਗਾ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ। ਆਪਣੀ ਵੀਡੀਓ ਵਧੀਆ ਲੱਗੀ ਹੋਈ ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਹਰ ਰੋਜ਼ ਵੀਡੀਓ ਦੇਖਣ ਦੇ ਲਈ। ਤੇ ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।